ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਚਮਕ ਨੂੰ ਬਰਕਰਾਰ ਰੱਖਣ ਲਈ ਹੁਣ ਸਵਾ ਕਰੋੜੀ ਟਾਵਰ ਦਾ ਸਹਾਰਾ ਲਿਆ ਜਾ ਰਿਹਾ ਹੈ। ਜੀ ਹਾਂ, ਦਰਬਾਰ ਸਾਹਿਬ ਦੇ ਗਲਿਆਰੇ 'ਚ ਲਾਇਆ ਗਿਆ ਸਵਾ ਕਰੋੜ ਦੀ ਲਾਗਤ ਨਾਲ ਤਿਆਰ ਇਹ ਟਾਵਰ ਹੁਣ ਦਰਬਾਰ ਸਾਹਿਬ ਦੀ ਚਮਕ ਦਾ ਖਿਆਲ ਰੱਖੇਗਾ। ਐਸਜੀਪੀਸੀ ਮੁਤਾਬਕ ਵੱਧ ਰਹੇ ਪ੍ਰਦੂਸ਼ਣ ਦੇ ਕਾਰਨ ਦਰਬਾਰ ਸਾਹਿਬ ਦੀ ਸੋਨੇ ਦੀ ਪਰਤ ਫਿੱਕੀ ਪੈ ਰਹੀ ਹੈ, ਜਿਸ ਦੀ ਚਮਕ ਬਰਕਰਾਰ ਰੱਖਣ ਲਈ ਇਹ ਟਾਵਰ ਲਗਾਇਆ ਗਿਆ ਹੈ।
ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਸੋਨੇ ਦੀਆਂ ਪਰਤਾਂ ਨੇ ਔਰ ਸੋਨਾ ਲੱਗਾ ਹੋਇਆ ਹੈ, ਉਹਨੂੰ ਲੰਮਾ ਸਮਾਂ ਜਿਹੜਾ ਨਾ ਪਹਿਲਾਂ ਸੋਨਾ ਜਿਹੜਾ ਉਹ ਉਹਦੀ ਚਮਕ ਕੱਢ ਜਾਂਦੀ ਸੀ। ਪਿਛਲੇ ਕੁਝ ਸਮੇਂ ਤੋਂ ਮਤਲਬ ਇਹ ਮਹਿਸੂਸ ਕੀਤਾ ਜਾ ਰਿਹਾ ਸੀ ਵੀ ਉਹਦੀ ਜਿਹੜੀ ਚਮਕ ਆ ਉਹ ਮੱਧਮ ਪੈ ਰਹੀ ਹੈ, ਔਰ ਉਹ ਜਦੋਂ ਮਾਹਰਾਂ ਨਾਲ ਗੱਲਬਾਤ ਕੀਤੀ ਤਾਂ ਉੱਥੋਂ ਪਤਾ ਲੱਗਾ ਵੀ ਇਹਦਾ ਪ੍ਰਦੂਸ਼ਣ ਚਾਰ ਚੁਫੇਰੇ ਜਿਹੜਾ ਹੈ ਉਹਦਾ ਅਸਰ ਪੈ ਰਿਹਾ। ਕੋਈ ਫੈਕਟਰੀਆਂ ਸ਼ੈਕਟਰੀਆਂ ਜਾਂ ਹੋਟਲ ਨੇ ਜਿਹੜੇ ਮਤਲਬ ਇਸ ਤਰ੍ਹਾਂ ਦੀ ਪ੍ਰਦੂਸ਼ਣ ਪੈਦਾ ਕਰਦੇ ਨੇ, ਜੇ ਉਹਨਾਂ 'ਤੇ ਕੰਟਰੋਲ ਹੋ ਜਾਂਦਾ ਹੈ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਇਹ ਪਾਵਨ ਸਥਾਨ ਜਿਹੜਾ ਹੈ ਉਹ ਚਮਕਦਾ ਦਮਕਦਾ ਹੀ ਨਜ਼ਰ ਆਏਗਾ।
ਪ੍ਰਦੂਸ਼ਣ ਕੰਟਰੋਲ ਬੋਰਡ ਦੀ ਸਿਫਾਰਿਸ਼ ਤੇ ਇਹ ਟਾਵਰ ਲਾਉਣ ਨੂੰ ਮਨਜ਼ੂਰੀ ਦਿੱਤੀ ਗਈ ਤੇ ਟਾਵਰ ਦੀ ਸਵਾ ਕਰੋੜ ਰੁਪਏ ਦੀ ਲਾਗਤ ਚੋਂ 27 ਲੱਖ ਰੁਪਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਕੀ ਰਕਮ ਸਰਕਾਰ ਤੇ ਨਗਰ ਨਿਗਮ ਨੇ ਖਰਚੀ ਹੈ।
ਵੱਖ-ਵੱਖ ਡਿਪਾਰਟਮੈਂਟਾਂ ਨੇ ਮਤਲਬ ਇਹਦਾ ਜਿਹੜਾ ਯੰਤਰ ਦੀ ਬਣਦੀ ਲਾਗਤ ਸੀ ਉਹ ਵੰਡ ਕੇ ਤਕਸੀਮ ਕੀਤੀ ਗਈ ਆ। 27 ਲੱਖ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਿੱਸੇ ਆਇਆ ਸੀ। ਇਸੇ ਤਰ੍ਹਾਂ ਹੀ ਕਾਰਪੋਰੇਸ਼ਨ ਔਰ ਪੰਜਾਬ ਸਰਕਾਰ ਔਰ ਬੋਰਡ ਨੇ ਦਿੱਤਾ ਹੈ।
ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਟਾਵਰ 1 ਕਿਲੋਮੀਟਰ ਦੇ ਦਾਇਰੇ 'ਚ ਆ ਰਹੀ ਪ੍ਰਦੂਸ਼ਿਤ ਹਵਾ ਦੀ ਮਾਤਰਾ ਦੱਸੇਗਾ ਤੇ ਇਹ ਵੀ ਪਤਾ ਲਾਇਆ ਜਾ ਸਕੇਗਾ ਕਿ ਪ੍ਰਦੂਸ਼ਿਤ ਹਵਾ ਕਿਹੜੇ ਪਾਸਿਓਂ ਆ ਰਹੀ ਹੈ।
ਇਹ ਟਾਵਰ ਦੇ ਉੱਤੇ ਜਿਹੜੇ ਕੁਝ ਐਸੇ ਸੈਂਸਰ ਲੱਗੇ ਹੋਏ ਨੇ ਜਿਹੜੇ ਮਤਲਬ ਤੁਹਾਨੂੰ ਵੱਖ-ਵੱਖ ਗੈਸਾਂ ਦੇ ਤੇ ਵੱਖ-ਵੱਖ ਦਿਸ਼ਾਵਾਂ ਤੋਂ ਆਉਂਦੀ ਹਵਾ ਦੇ ਵਿੱਚ ਪ੍ਰਦੂਸ਼ਣ ਦੇ ਤੁਹਾਨੂੰ ਮਾਤਰਾ ਜਿਹੜੀ ਆ ਉਹ ਬਿਆਨ ਕਰੇਗਾ ਵੀ ਕਿਹੜੀ ਮਾਤਰਾ ਕਿਸ ਪਾਸਿਓਂ ਕਿਸ ਗੈਸ ਦੀ ਆ ਰਹੀ ਹੈ। ਕਿਲੋਮੀਟਰ ਤੱਕ ਦਾ ਉਹਦਾ ਐਨਵਾਇਰਮੈਂਟ ਹੈਗਾ ਵੀ ਉਹ ਲਾਗੇ ਲਾਗੇ ਦੀ 1 ਕਿਲੋਮੀਟਰ ਤੱਕ ਦਾ ਉਹ ਕਵਰ ਕਰੇਗਾ। ਕਿਹੜੀ ਫੈਕਟਰੀ ਕਿਹੜਾ ਧੂੰਆਂ ਕਿੱਧਰੋਂ ਵਰਤਿਆ ਗਿਆ ਹੈ, ਉਹ ਜਿਹੜਾ ਮਤਲਬ ਜੰਤਰ ਆ ਉਹ ਉਹਦੇ 'ਚ ਉਹ ਰਿਕਾਰਡ ਹੋਏਗਾ। ਉਹਦੇ 'ਚ ਰਿਕਾਰਡ ਹੋਣ ਦੇ ਨਾਲ ਫਿਰ ਇਹ ਬੋਰਡ ਦੇ ਕਰਮਚਾਰੀ ਜਿਹੜੇ ਨੇ ਉਹ ਇਸ ਦਿਸ਼ਾ 'ਚ ਜਾਣ 'ਚ ਕਾਮਯਾਬ ਹੋ ਜਾਣਗੇ ਵੀ ਇਹ ਪ੍ਰਦੂਸ਼ਣ ਕਿੱਧਰੋਂ ਆ ਰਿਹਾ ਹੈ ਤੇ ਉਹਨੂੰ ਮਤਲਬ ਇਹ ਨਿਸ਼ਾਨਦੇਹੀ ਕਰਕੇ ਉਹਦੇ 'ਤੇ ਕੰਟਰੋਲ ਕਰਨ ਦਾ ਯਤਨ ਹੋਏਗਾ।